ਬੜਾ ਮਾੜਾ ਨਹੀਂ ਹੋਣ ਡਿਆ ਤੁਹਾਡੇ ਨਾਲ ਵੀ ਡਾਇਰੈਕਟਰ ਸਾਹਿਬ ਨੇ ਤੁਹਾਨੂੰ ਇਹਨਾਂ ਦੇ ਪਿੱਛੇ ਲਾਇਆ ਹੋਇਆ?
ਉਹੀ ਤੇ ਗੱਲ ਹੈ, ਹੁਣ ਮੈਂ ਦੱਸੋ ਕੀ ਕਰਾਂ? ਹੁਣ ਡਾਇਰੈਕਟਰ ਸਾਹਿਬ ਕੇ ਪਿੱਛੇ ਭੱਜੀ ਜੋ, ਇਹਦੇ ਪਿੱਛੇ ਰੋਈ ਜੋ ਹੈ, ਉਹੀ ਬਸ ਕਰੀ ਜਾ ਰਹੀ ਹਾਂ ਹੁਣ Majnoo.
ਉਹ ਯਾਰ, ਕੁਝ ਦਿਨ ਉਹਨੇ ਰਹਿਣਾ, ਫਿਰ ਉਹਨੇ ਚੱਲ ਜਾਣਾ।
ਉਦੋਂ ਤੱਕ ਤੂੰ ਬਦਲ ਜਾਣਾ।
ਇਹ ਦੋਨਾਂ ਦੀ ਲੜਾਈ ਇਹ ਸੀ ਕਿ ਸਾਡੇ Majnoo ਦੇ ਪਿੱਛੇ ਸੀਨ ਵਧਾਏ ਜਾਣ, ਅਸੀਂ ਦੋਨੋਂ ਚਾਹੁੰਦੇ ਹਾਂ Majnoo ਦੇ ਮਗਰ ਭੱਜਣਾ। ਫਿਰ ਡਾਇਰੈਕਟਰ ਸਾਹਿਬ ਨੇ ਦੇਖੋ ਆਰਟਿਸਟ ਦੀ ਫੀਲਿੰਗਸ ਨੂੰ ਸਮਝਿਆ ਤੇ ਉੱਦਾਂ ਉੱਦਾਂ ਫਿਲਮ ਅੱਗੇ ਇਵੋਲਵ ਹੋ ਗਈ।
ਵੈਲੈਂਟਾਈਨ ਵੀਕ ਲੰਘਿਆ, ਕੀਤਾ ਇਹਨਾਂ ਨੇ ਤੁਹਾਨੂੰ ਫਿਰ ਵਿਸ਼?
ਉਹ ਨਹੀਂ ਨਹੀਂ, ਇਹ ਭਾਈ ਫਿਲਮੀ Majnoo Laila ਹੀ ਨੇ, ਉਂਝ ਨਹੀਂ ਹੈ। REAL LIFE 'ਚ ਸਾਰੇ ਉਹੀ ਨੇ, ਸਖਤ ਲੌਂਡੇ। Excuse me dear future wife, ऐसा कुछ नहीं है, ये तो बस फिल्मी चोचले हैं।
मैं आपके लिए अवेलेबल हूँ।
हाँ बिल्कुल, आप ही का इंतज़ार कर रहा हूँ, आप पता नहीं कहाँ हैं।
ਇਸ਼ਕ, ਮੁਹੱਬਤ ਜਾਂ ਪਿਆਰ ਤਿੰਨ ਕਹਿ ਦਿੰਦੇ ਆਪਾਂ, ਵਰਡਸ ਕਹਿ ਦਿੰਦੇ ਨੇ। ਜੇ ਮੈਂ ਤੁਹਾਨੂੰ ਇਹਦੇ ਬਾਰੇ ਡੈਫੀਨੇਸ਼ਨ ਪੁੱਛਾਂ ਇਸ ਚੀਜ਼ ਦੀ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸ਼ਕ, ਮੁਹੱਬਤ, ਪਿਆਰ ਇਹ ਚੀਜ਼ ਹੋ ਸਕਦੀ ਹੈ ਮੇਰੇ ਹਿਸਾਬ ਨਾਲ?
ਬਿਲਕੁਲ ਹੋ ਸਕਦੀ, ਤੁਸੀਂ Majnoo ਵੇਖਿਓ।
ਨਹੀਂ, ਤੁਸੀਂ ਇੱਕ ਵਾਰ ਡੈਫੀਨੇਸ਼ਨ ਵੀ ਦਿਓ।
ਤੁਸੀਂ Majnoo ਵੇਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਮਤਲਬ ਸੱਚੀ ਵਿੱਚ ਮਤਲਬ ਪਿਆਰ ਇੱਕ ਮਤਲਬ ਕਿ ਕਿੱਦਾਂ ਮਤਲਬ ਕਿਸੇ ਨੂੰ ਕਿਹਦੇ ਵਾਸਤੇ ਜੀਆ ਜਾ ਸਕਦਾ ਹੈ। Majnoo, ਜਾਣਬੁੱਝ ਕੇ ਮੈਚ ਹਾਰਨ ਦੀ ਕੋਈ ਖਾਸ ਵਜ੍ਹਾ?
ਤੇਰੇ ਲਈ ਤਾਂ ਮੈਂ ਕੁਝ ਵੀ ਕਰ ਸਕਦਾ ਪ੍ਰੀਤ।
आप भी मेरे से पूछो, मैं आपको हिंदी में जवाब दूंगा।
पूछूं, बताओ आपको मतलब हमारा ट्रेलर कैसा लगा हमारी फिल्म का?
ਦੇਖੋ ਮੇਰੀ ਗੱਲ ਸੁਣੋ, ਬੰਦਾ ਹਿੰਦੀ ਤੋਂ ਇੰਨਾ ਕੌਨਸ਼ੀਅਸ ਹੋ ਗਿਆ, ਅਗਲੇ ਨੂੰ ਹੀ ਕਹਿੰਦਾ ਆਪ ਮੇਰੇ ਸੇ ਪੁੱਛੋ। ਭੁੱਲ ਹੀ ਗਿਆ ਕਿ ਇੰਟਰਵਿਊਅਰ ਤੈਂ ਆ ਮੇਰੇ ਸੱਜਣਾ।
Sabby ma'am, we all miss you, ਛੇਤੀ ਆ ਜਾਓ, ਛੇਤੀ ਦੇ ਨਹੀਂ ਛੇਤੀ।
15 ਕਿਲੋ ਇੰਗਲਿਸ਼ ਇਕੱਠੀ ਬੋਲਤੀ ਮੁੰਡੇ ਨੇ, ਹੁਣ ਤਾਂ ਆ ਜਾ ਯਾਰ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D5 channel Punjabi ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਵੈਲੈਂਟਾਈਨ ਵੀਕ ਲੰਘਿਆ ਪਿੱਛੇ ਜੀ, ਤੇ ਹੁਣੇ ਹੁਣੇ ਅਸੀਂ ਕਿਹਾ ਪਿੱਛੇ ਵੀ ਸਾਇਲੈਂਟ ਕਰ ਲਓ, ਫਿਰ ਵੀ ਆਵਾਜ਼ਾਂ ਆਈ ਜਾਂਦੀਆਂ ਨੇ। ਕੋਈ ਗੱਲ ਨਹੀਂ, ਆਵਾਜ਼ ਆਏਗੀ ਹੁਣ Majnoo ਫਿਲਮ ਦੀ। ਤੇ Majnoo ਫਿਲਮ ਆ ਰਹੀ ਹੈ ਛੇਤੀ। Majnoo ਫਿਲਮ ਦੀ ਸਟਾਰ ਕਾਸਟ ਮੇਰੇ ਨਾਲ ਬੈਠੇ ਹੋਏ ਨੇ Preet Baath ਤੇ Kiran Shergill. ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਦਾ ਪੁੱਛਦੇ ਹਾਂ ਵੀ Majnoo ਛੇਤੀ Laila ਨੂੰ ਮਿਲ ਰਹੇ ਨੇ ਕਿ ਨਹੀਂ ਮਿਲ ਰਹੇ। ਕਿਵੇਂ ਹੋ ਬਾਈ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤਾਂ ਤੁਹਾਨੂੰ ਪਤਾ ਹੀ, ਅਸੀਂ ਚੜ੍ਹਦੀ ਕਲਾ 'ਚ ਰਹਿੰਦੇ ਹਾਂ ਤੇ ਅੱਜ ਹੁਣ ਥੋੜ੍ਹੀ ਐਕਸਾਈਟਮੈਂਟ ਵੱਧਦੀ ਜਾ ਰਹੀ ਹੈ ਜਿਵੇਂ ਜਿਵੇਂ ਫਿਲਮ ਦੇ ਰਿਲੀਜ਼ ਲੱਗ ਆ ਰਹੀ ਹੈ। ਤੇ Majnoo ਨੂੰ Laila ਮਿਲੂਗੀ ਕਿ ਨਹੀਂ, ਇੱਥੇ ਸਵਾਲ ਨਹੀਂ, ਇੱਥੇ ਹੋਣਾ ਕਿ Laila ਨੂੰ Majnoo ਮਿਲੂ ਕਿ ਨਹੀਂ ਮਿਲੂ।
Majnoo ਦੀ ਮੰਗ ਜ਼ਿਆਦਾ ਹੈ।
ਹਾਂ, Majnoo ਦੀ ਮੰਗ ਜ਼ਿਆਦਾ। ਦੇਖੋ ਥੋੜ੍ਹਾ ਤਾਂ ਬਣਦਾ ਨਾ ਫੁਕਰੀ ਮਾਰਨੀ ਮਾੜੀ ਮੋਟੀ, ਤਾਂ ਦੋ ਦੋ Laila ਹੋਣ ਤਾਂ ਫੇਰ ਜੇ ਹਜੇ ਵੀ ਨਾ ਫੂਕ ਛਕੀ ਤਾਂ ਕਦੋਂ ਛਕਾਂਗੇ? ਕਿਉਂ ਜੀ?
ਦੇਖ ਲਓ, ਪ੍ਰਭਾਵ ਆ ਗਏ ਪਹਿਲੇ ਸਵਾਲ ਦੇ ਵਿੱਚ ਹੀ, ਤੁਹਾਨੂੰ ਕਹਿ ਗਏ ਵੀ ਮਿਲਣਾ ਨਹੀਂ ਮੈਂ।
ਹਾਂ, ਐਕਚੁਅਲੀ ਮਿਲਣਾ ਨਹੀਂ ਹੈ, ਪਤਾ ਨਹੀਂ ਹੁਣ ਰੱਬ ਜਾਣੇ ਮਤਲਬ ਇਹ ਮਿਲਦਾ ਕਿ ਨਹੀਂ ਮਿਲਦਾ।
ਜਾਣੇ, ਇਹ ਡਾਇਰੈਕਟਰ ਨੂੰ ਪਤਾ ਹੈ, ਰੱਬ ਨੂੰ ਵਿਚਾਰੇ ਨੂੰ ਨਾ ਇਨਵੋਲਵ ਕੀਤਾ ਜਾਵੇ।
ਉਹ ਤਾਂ ਹੁਣ ਡਾਇਰੈਕਟਰ ਸਾਹਿਬ ਦੱਸਣਗੇ ਹੁਣ। ਉਹ ਤਾਂ ਮੈਨੂੰ ਤਾਂ ਹੁਣ 22 ਤਰੀਕ ਨੂੰ ਪਤਾ ਚੱਲਣਾ ਹੈ ਕਿ ਬਈ ਕੀ ਹੈਗਾ ਹੈ, ਮਤਲਬ Majnoo ਕਿਹਨੂੰ ਮਿਲ ਰਿਹਾ, ਸੈਬੀ ਨੂੰ ਮਿਲ ਰਿਹਾ, ਮੈਨੂੰ ਮਿਲ ਰਿਹਾ। ਸੋ ਮੈਂ ਵੀ ਵੇਟ ਹੀ ਕਰ ਰਹੀ ਹਾਂ।
ਵੈਸੇ ਤੁਹਾਡੇ ਵੱਲੋਂ ਤੇ ਪੂਰੀ ਪੁਰਜੋਰ ਮੰਗ ਆ ਨਾ ਵੀ ਮੈਨੂੰ ਮਿਲਣਾ ਚਾਹੀਦਾ
ਹਾਂ, ਐਕਚੁਅਲੀ ਪੂਰੀ ਪੁਰਜੋਰ ਮੰਗ ਹੈ, ਕੀ ਕਹਿੰਦੇ ਉਹਨੂੰ, ਪੁਰਜੋਰ, ਹਾਂ, ਪੁਰਜੋਰ ਮੰਗ ਹੈ ਕਿ Majnoo ਮੇਰਾ ਹੋਣਾ ਚਾਹੀਦਾ।
ਪੁਰਜੋਰ। ਅੱਛਾ, ਫਿਲਮ ਦੇ ਟ੍ਰੇਲਰ ਦੇ ਵਿੱਚ ਦੇਖਿਆ ਜਦੋਂ ਮੈਂ, ਤੇ ਤੁਸੀਂ ਇਹਨਾਂ ਦੇ ਪਿੱਛੇ ਪਿੱਛੇ ਭੱਜ ਰਹੇ ਹੋ, ਬੜਾ ਮਾੜਾ ਨਹੀਂ ਹੁੰਦਾ ਤੁਹਾਡੇ ਨਾਲ ਵੀ ਡਾਇਰੈਕਟਰ ਸਾਹਿਬ ਨੇ ਤੁਹਾਨੂੰ ਇਹਨਾਂ ਦੇ ਪਿੱਛੇ ਲਾਇਆ ਹੋਇਆ?
ਉਹੀ ਤੇ ਗੱਲ ਹੈ, ਹੁਣ ਮੈਂ ਦੱਸੋ ਕੀ ਕਰਾਂ ਹੁਣ? ਡਾਇਰੈਕਟਰ ਸਾਹਿਬ ਕੇ ਪਿੱਛੇ ਭੱਜੀ ਜੋ, ਇਹਦੇ ਪਿੱਛੇ ਰੋਈ ਜੋ ਹੈ, ਉਹੀ ਬਸ ਕਰੀ ਜਾ ਰਹੀ ਹਾਂ ਹੁਣ Majnoo.
ਇਹ ਐਕਚੁਅਲੀ ਦੇਖੋ, ਇਹ ਡਾਇਰੈਕਟਰ ਸਾਹਿਬ ਦੀ ਇੰਨੀ ਇਨਵੋਲਵਮੈਂਟ ਨਹੀਂ, ਇਹ ਵਿਚਾਰੀਆਂ ਚਾਹੁੰਦੀਆਂ ਹੀ ਇਹ ਸੀਗੀਆਂ। ਇਹ ਦੋਨਾਂ ਦੀ ਲੜਾਈ ਇਹ ਸੀ ਕਿ ਸਾਡੇ Majnoo ਦੇ ਪਿੱਛੇ ਸੀਨ ਵਧਾਏ ਜਾਣ, ਅਸੀਂ ਦੋਨੋਂ ਚਾਹੁੰਦੇ ਹਾਂ Majnoo ਦੇ ਮਗਰ ਭੱਜਣਾ। ਫਿਰ ਡਾਇਰੈਕਟਰ ਸਾਹਿਬ ਨੇ ਦੇਖੋ ਆਰਟਿਸਟ ਦੀ ਫੀਲਿੰਗਸ ਨੂੰ ਸਮਝਿਆ ਤੇ ਉੱਦਾਂ ਉੱਦਾਂ ਫਿਲਮ ਅੱਗੇ ਇਵੋਲਵ ਹੋ ਗਈ।
ਅੱਛਾ, ਵੈਲੈਂਟਾਈਨ ਵੀਕ ਲੰਘਿਆ, ਕੀਤਾ ਇਹਨਾਂ ਨੇ ਤੁਹਾਨੂੰ ਫਿਰ ਵਿਸ਼?
ਉਹ ਨਹੀਂ ਨਹੀਂ, ਇਹ ਭਾਈ ਫਿਲਮੀ Majnoo Laila ਹੀ ਨੇ, ਉਂਝ ਨਹੀਂ ਹੈ। REAL LIFE 'ਚ ਸਾਰੇ ਉਹੀ ਨੇ ਸਖਤ ਲੌਂਡੇ।
ਸਖਤ। ਤੇ ਤੁਸੀਂ ਵੀ ਨਹੀਂ ਫਿਰ ਇਹਨਾਂ ਨੂੰ ਕੁਛ ਕਿਹਾ ਵੈਲੈਂਟਾਈਨ ਦੇ ਵੀਕ ਦੇ ਉੱਤੇ? ਕੋਈ ਰੋਜ਼ ਡੇ ਕਹਿਤਾ ਹੋਵੇ, ਮੈਮ Majnoo ਫਿਲਮ ਦੇ ਵਿੱਚ ਤੁਸੀਂ ਮੈਨੂੰ ਬਹੁਤ ਸੋਹਣੇ ਲੱਗੇ ਸੀਗੇ, ਆਹ ਚੱਕੋ ਰੋਜ਼ ਲਓ।
ਓ ਮਾਈ ਗॉड,
ਨਹੀਂ ਨਹੀਂ, ਤੇ ਜੇ ਇਹ ਸਖਤ ਲੌਂਡੇ ਨੇ ਫਿਰ ਆਪਾਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਮੈਂ ਤੁਹਾਡੀ ਸਾਈਡ ਲੈ ਰਿਹਾ, ਇਹਨਾਂ ਨੇ ਕਿਹਾ ਨਹੀਂ ਤੁਹਾਨੂੰ ਵੀ ਮੈਂ Majnoo ਫਿਲਮ ਦੇ ਵਾਸਤੇ ਕੁਛ ਵੀ ਰੋਜ਼ ਵੀ ਨਹੀਂ ਦਿੱਤਾ ਮੈਮ ਇਹਨਾਂ ਨੇ, ਤੁਸੀਂ ਫਿਰ ਗੁੱਸੇ ਨਹੀਂ ਹੋਏ ਇਹਨਾਂ ਦੇ ਨਾਲ?
ਸਾਡੀ ਗੱਲ ਹੀ ਨਹੀਂ ਹੁੰਦੀ ਕਦੀ।
ਬੜੇ ਪ੍ਰੋਫੈਸ਼ਨਲ Majnoo Laila ਜੀ ਅਸੀਂ।
ਕਿੱਦਾਂ ਜੀ ਐਕਸਪਲੇਨੇਸ਼ਨ?
ਐਕਸਪਲੇਨ ਅਸੀਂ ਕੀ ਕਰੀਏ ਜੀ, ਬੜਾ ਹੁਣ ਜਦੋਂ ਪ੍ਰਮੋਸ਼ਨਸ ਵਗੈਰਾ ਹੋ ਜਾਂਦੀਆਂ ਉਦੋਂ ਮਿਲ ਲਈਦਾ, ਸ਼ੂਟਿੰਗ 'ਤੇ ਮਿਲ ਲਈਦਾ। ਉਸ ਤੋਂ ਬਾਅਦ ਇਹ ਆਪਣੀ ਲਾਈਫ 'ਚ ਬਿਜ਼ੀ ਹੋ ਜਾਂਦੇ, ਮੈਂ ਆਪਣੀ 'ਚ ਬਿਜ਼ੀ ਹੋ ਜਾਂਦਾ। ਹੁਣ ਸੈਬੀ ਜੀ ਨੇ ਇੱਥੇ ਪ੍ਰਮੋਸ਼ਨ ਚੱਲ ਰਹੀ, ਉਹ ਕਿਤੇ ਹੋਰ ਹੀ ਬਿਜ਼ੀ ਨੇ। ਸੋ ਇਹ ਤਾਂ ਦੇਖੋ, ਇਹ ਲਾਈਫ ਦਾ ਇੱਕ ਆਰਟਿਸਟ ਦੀ ਲਾਈਫ ਦਾ ਇਹ ਹੈ ਕਿ ਆਪਾਂ ਗੱਲ ਕਰ ਰਹੇ ਹਾਂ Majnoo Laila ਦੀ, ਅਤੇ ਮੈਂ ਤਾਂ ਹੁਣ ਅਗਲੀ ਫਿਲਮ ਦੀ Laila ਨਾਲ ਇਨਵੋਲਵ ਹੋ ਚੁੱਕਿਆ ਜੀ। ਹੁਣ ਦੇਖੋ
ਹਜੇ ਫਿਲਮ ਰਿਲੀਜ਼ ਨਹੀਂ ਹੋਈ, ਫਿਲਮ ਰਿਲੀਜ਼ ਨਹੀਂ ਹੋਈ, ਦੇਖ ਲਓ ਇਹ ਕੀ ਕਹਿ ਰਹੇ ਨੇ।
Majnoo ਬਿਜ਼ੀ ਹੈ ਨਾ, ਆਲਰੇਡੀ ਬਿਜ਼ੀ ਹੈ।
ਦੇਖੋ, ਹਮ ਤੋ ਸੱਚ ਬੋਲਤੇ ਹੈ ਜੀ।
Laila ਬਹੁਤ ਲੱਗੀਆਂ ਹੋਈਆਂ ਨੇ ਪਿੱਛੇ ਮੈਨੂੰ ਲੱਗਦਾ।
ਉਹ ਨਹੀਂ ਹੈ ਨਾ, ਤੁਸੀਂ ਬਾਹਲਾ ਨਾ ਮੇਰਾ ਉਹ ਕਰਾਓ, ਕੈਰੈਕਟਰ ਅਸੈਸੀਨੇਸ਼ਨ ਨਾ ਕਰਾਓ, ਕੱਲ੍ਹ ਨੂੰ ਮੈਨੂੰ ਕੁੜੀ ਨਹੀਂ ਲੱਭਣੀ ਕੋਈ। Excuse me dear future wife, ऐसा कुछ नहीं है, ये तो बस फिल्मी चोचले हैं।
ਮੈਂ ਆਪਕੇ ਲਈ ਅਵੇਲੇਬਲ ਹੂੰ।
हाँ बिल्कुल, आप ही का इंतज़ार कर रहा हूँ, आप पता नहीं कहाँ हैं।
ਅੱਛਾ, Majnoo ਫਿਲਮ ਦਾ ਜਦੋਂ ਤੁਸੀਂ ਵਨ ਲਾਈਨਰ ਸੁਣਿਆ ਸੀਗਾ ਤਾਂ ਕੀ ਫੀਲ ਹੋਇਆ ਸੀਗਾ ਵੀ ਯਾਰ ਇਹ ਫਿਲਮ ਮੈਨੂੰ ਜ਼ਰੂਰ ਕਰਨੀ ਚਾਹੀਦੀ ਹੈ?
ਉਦੋਂ ਇਨੀਸ਼ੀਅਲੀ ਮੈਨੂੰ ਜਿਹੜੀ ਫਿਲਮਾਂ ਆਉਂਦੀਆਂ ਸਾਰੀਆਂ ਉਹ ਮਾਰ ਧਾੜ ਵਾਲੀਆਂ ਆਉਂਦੀਆਂ, ਹਜੇ ਵੀ ਇੱਦਾਂ ਹੀ ਹੈ। ਰੋਮਾਂਟਿਕ ਫਿਲਮਾਂ ਜਾਂ ਥੋੜ੍ਹੀਆਂ ਕਾਮੇਡੀ ਕਰਨ ਦਾ ਮੌਕਾ ਮਿਲੇ ਜਾਂ ਇੱਦਾਂ ਦੀ ਚੀਜ਼ਾਂ ਘੱਟ ਆਉਂਦੀਆਂ ਨੇ ਮੇਰੇ ਵੱਲ ਨੂੰ। ਤਾਂ ਇਹ ਉਦੋਂ ਮੇਰੇ ਲਈ ਬਹੁਤ ਫਰੈਸ਼ ਸੀਗਾ ਕਿ ਇੱਦਾਂ ਦਾ ਕਨਸੈਪਟ ਜਿਹਦੇ 'ਚ ਝੱਲਾ ਜਿਹਾ ਮੁੰਡਾ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਅਤੇ ਇੱਕ ਆਮ ਮੁੰਡਾ ਸੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਦੇਸੀ ਜਿਹਾ।
ਦੇਸੀ ਆ।
ਮਤਲਬ ਮੇਰੇ ਸਾਰੇ ਜਿਵੇਂ ਜੇ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੀ ਗੱਲ ਕਰੋ ਤਾਂ ਉਹ ਵੀ ਦੇਸੀ ਮੁੰਡਾ ਸੀ, ਪਰ ਉਹ ਹੋਰ ਹਿਸਾਬ ਦਾ ਸੀਗਾ, ਉਹ ਜ਼ਿਆਦਾ ਫੁਕਰੀ 'ਚ ਹੋ ਗਿਆ ਜਾਂ ਉਹ ਗਲਤ ਰਾਹ 'ਤੇ ਪੈ ਗਿਆ। ਬਟ ਇਸ ਫਿਲਮ 'ਚ ਬੜਾ ਇੱਕ ਸਵੀਟ ਜਿਹਾ ਇਨੋਸੈਂਟ ਜਿਹਾ ਮੁੰਡਾ ਹੈ ਜਿਹਦੇ ਕੁਛ ਸੁਪਨੇ ਨੇ, ਪੂਰਾ ਕਰਨਾ ਚਾਹੁੰਦਾ ਹੈ, ਉਹ ਆਪਣਾ ਪਿਆਰ ਦਾ ਇਜ਼ਹਾਰ ਕਰਨਾ ਚਾਹੁੰਦਾ। ਸੋ ਮੈਨੂੰ ਹੀ ਲੱਗਿਆ ਸੀ ਕਿ ਮੈਨੂੰ ਐਜ਼ ਐਨ ਐਕਟਰ ਇੱਕ ਬੜੀ ਚੰਗੀ ਓਪਰਚੁਨਿਟੀ ਹੈ, ਅਤੇ ਉੱਤੋਂ ਮੈਨੂੰ ਟਾਈਟਲ ਬਹੁਤ ਸੋਹਣਾ ਲੱਗਿਆ ਸੀ ਹਾਂ, ਮੈਨੂੰ ਸੁਣਦੇ ਹੀ ਨਾ ਇਹ ਹੋ ਗਿਆ ਸੀ ਕਿ ਅੱਛਾ, ਇਹ Majnoo ਹੈ, ਮਤਲਬ ਯਾਰ ਇੰਟਰਸਟਿੰਗ ਹੈ।
ਅੱਛਾ, ਟ੍ਰੇਲਰ ਦੇ ਵਿੱਚੋਂ ਨਾ ਕਿਤੇ ਨਾ ਕਿਤੇ ਜਦੋਂ ਦੇਖ ਰਿਹਾ ਸੀਗਾ ਮੈਂ, ਤੇ ਉਹਦੇ ਵਿੱਚ ਨਾ ਪਿੰਡਾਂ ਦੀ ਇੱਕ ਖੁਸ਼ਬੂ ਜਿਹੀ ਆ ਰਹੀ ਸੀਗੀ ਤੇ ਪੰਜਾਬੀ ਦੀ ਸ਼ਬਦਾਵਲੀ ਜਿਹੜੀ ਤੁਸੀਂ ਯੂਜ਼ ਕੀਤੀ, ਹਾਂ ਉਹ ਤਾਂ ਪਿੰਡਾਂ ਦੇ ਵਿੱਚ ਆਉਂਦੀ ਰਹਿੰਦੀ ਆ, ਆਮ ਜਿਹੀ ਗੱਲ ਆ। ਤੇ ਤੁਸੀਂ ਇਸ ਚੀਜ਼ ਨੂੰ ਫਿਰ ਕਿਵੇਂ ਜੇ ਦੇਖਿਆ ਵੀ ਪੰਜਾਬ ਦੀ ਜਿਹੜੀ ਮਿੱਟੀ ਦੀ ਖੁਸ਼ਬੂ ਆ, ਉਹ ਕਿਉਂ ਨਾ ਪੰਜਾਬ ਦੇ ਲੋਕਾਂ ਤੱਕ ਹੋਰ ਪਹੁੰਚਾਈ ਜਾਵੇ ਵਧੀਆ ਤਰੀਕੇ ਦੇ ਨਾਲ?
ਬਿਲਕੁਲ ਬਿਲਕੁਲ, ਪੰਜਾਬੀ ਫਿਲਮ ਆਪਾਂ ਸ਼ੂਟ ਕਰ ਰਹੇ ਹਾਂ ਤੇ ਪੰਜਾਬ 'ਚ ਹੀ ਕਰਾਂਗੇ ਆਫ ਕੋਰਸ, because ਕਹਾਣੀ ਦੀ ਡਿਮਾਂਡ ਹੈ ਕਿ ਆਪਾਂ ਇੱਥੇ ਸ਼ੂਟ ਕਰੀਏ ਤੇ ਪੰਜਾਬ ਦਿਖਾਉਣ ਦੀ ਮਤਲਬ ਜਿੰਨੀ ਮੈਕਸ ਹੋ ਸਕੇ ਆਪਾਂ ਕੋਸ਼ਿਸ਼ ਕੀਤੀ ਹੈ, because ਬੜਾ ਸੋਹਣਾ ਲੱਗਦਾ ਲਾਈਕ ਸਰ੍ਹੋਂ ਦੇ ਫੁੱਲ ਤੇ ਇਹ ਸਭ ਜਿਹੜੇ ਲੱਗੇ ਹੁੰਦੇ ਨੇ, ਉਹ ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਨੇ ਤੇ ਸਕਰੀਨ 'ਤੇ ਵੀ ਬਹੁਤ ਪਿਆਰੇ ਲੱਗਦੇ ਨੇ ਤੇ ਦਿਲੋਂ ਬੜਾ ਸਕੂਨ ਮਿਲਦਾ, ਬਹੁਤ ਅੱਛੀ ਫੀਲ ਆਉਂਦੀ ਹੈ। ਹਾਂਜੀ।
ਸਕੂਨ ਤੇ ਇੱਕ ਹੋਰ ਡਾਇਲੋਗਸ ਬੜੇ ਸੋਹਣੇ ਲੱਗੇ ਮੈਨੂੰ ਤੁਹਾਡੇ ਫਿਲਮ ਦੇ, ਜਿਹੜਾ ਤੁਹਾਡਾ ਪਹਿਲਾ ਹੀ ਡਾਇਲੋਗ ਆ, ਮੈਂ ਕਮਲੀ ਦਿਲ ਦੀ ਨਾਜ਼ੁਕ ਵੇ, ਸੁਣਾ ਦਿਓ ਫਿਰ ਇੱਕ ਵਾਰ।
ਹਾਂਜੀ। ਵੇ ਮੈਂ ਕਮਲੀ ਦਿਲ ਦੀ ਨਾਜ਼ੁਕ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ, ਤੇਰੀ ਯਾਦ ਦੇ ਵਿੱਚ ਜਿੰਦ ਮੁੱਕ ਜਾਣੀ, ਸਾਨੂੰ ਇੰਜ ਨਾ ਚੇਤੇ ਆਇਆ ਕਰ, ਸਾਡਾ ਰਿਸ਼ਤਾ ਜੁੜਿਆ ਰੂਹਾਂ ਦਾ, ਵੇ ਤੂੰ ਕਦੀ ਤੇ ਪਿਆਰ ਜਤਾਇਆ ਕਰ, ਵੇ ਮੈਂ ਕਮਲੀ ਦਿਲ ਦੀ ਨਾਜ਼ੁਕ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਸਾਡਾ ਦਿਲ ਨਾ ਯਾਰ ਦੁਖਾਇਆ ਕਰ।
ਕਿਆ ਕਿਆ ਕਿਆ। ਜਦੋਂ ਮੈਂ ਤੁਹਾਨੂੰ ਪਿਛਲੀ ਵਾਰ ਵੀ ਮਿਲਿਆ ਸੀਗਾ, ਤੁਹਾਡਾ ਨੇਚਰ ਬੜਾ ਵਧੀਆ ਸੀਗਾ, ਹਸਮੁਖ ਜਿਹਾ ਨੇਚਰ ਸੀਗਾ। ਤੇ ਇਹ ਸਵਾਲ ਹੁਣ ਮੇਰਾ ਤੁਹਾਨੂੰ ਆ, ਇਹਨਾਂ ਦਾ ਜਿਹੜਾ ਨੇਚਰ ਸੀਗਾ ਉਹ ਵੈਸੇ ਕਿਵੇਂ ਸੀਗਾ ਨੇਚਰ ਫਿਲਮ ਦੇ ਵਿੱਚ ਜਦੋਂ ਤੁਸੀਂ ਸ਼ੂਟ ਕਰ ਰਹੇ ਸੀਗੇ, ਕਿਵੇਂ ਦਾ ਲੱਗਿਆ ਸੀਗਾ ਉਦੋਂ?
ਨਹੀਂ, ਬਹੁਤ ਬਹੁਤ ਵਧੀਆ, ਹਸਮੁਖ ਨੇਚਰ ਹੈ ਵੈਸੇ ਵੀ, ਸੈੱਟ 'ਤੇ ਵੀ ਇੱਦਾਂ ਦਾ ਕੁਛ ਉਹ ਨਹੀਂ ਸੀਗਾ ਫਾਲਤੂ, ਅਤੇ ਕੰਮ ਨੂੰ ਲੈ ਕੇ ਸੀਰੀਅਸ ਨੇ। ਅਤੇ I think ਸਿਰਫ ਮੈਮ ਨਹੀਂ, ਸਾਡੀ ਸਾਰੀ ਟੀਮ ਹੀ ਕੰਮ ਨੂੰ ਲੈ ਕੇ ਬਹੁਤ ਸੀਰੀਅਸ ਸੀਗੀ। ਅਤੇ ਸੈੱਟ 'ਤੇ ਬੜਾ ਵਧੀਆ ਜਿਹਾ ਮਾਹੌਲ ਸੀਗਾ, ਬੜਾ ਈਜ਼ੀ ਲਾਈਟ ਜਿਹਾ। ਕਦੇ ਕਦੇ ਗਰਮੀ ਜ਼ਰੂਰ ਤੰਗ ਕਰਦੀ ਸੀ ਕਿਉਂਕਿ ਜੂਨ 'ਚ ਸ਼ੁਰੂ ਕੀਤੀ ਸੀ ਫਿਲਮ, ਬਟ ਉਹਦੇ ਬਾਵਜੂਦ ਆਪਸ ਵਿੱਚ ਸਾਰਿਆਂ ਦਾ ਮੋਹ ਪਿਆਰ ਜਿਹਾ ਇੱਦਾਂ ਦਾ ਸੀਗਾ, ਇੱਕ ਸਾਰੇ ਸਬਜੈਕਟ ਨਾਲ ਕਾਫੀ ਜੁੜੇ ਹੋਏ ਸੀਗੇ। ਅਤੇ ਇੱਕ ਜਿਵੇਂ ਸਾਡੀ ਡਾਇਰੈਕਸ਼ਨ ਟੀਮ ਬੰਬੇ ਤੋਂ ਹੈ ਸਾਰੀ, ਪ੍ਰੋਡਕਸ਼ਨ ਵਾਲੇ ਵੀ ਕੁਛ ਬੰਬੇ ਤੋਂ ਸੀਗੇ, ਤਾਂ ਉਹਨਾਂ ਲਈ ਇੱਕ ਥੋੜ੍ਹਾ Punjab ਵਿੱਚ ਕਈ ਤਾਂ ਪਹਿਲੀ ਵਾਰ ਆਏ ਸੀਗੇ, ਤਾਂ ਉਹ ਇੱਕ ਵੈਸੇ ਵੀ ਸਾਡਾ ਹਾਸੀ ਖੇਡੀ ਚੱਲਦੀਆਂ ਰਹਿੰਦੀਆਂ ਸੀ, ਕੁਛ ਪੰਜਾਬ ਦੀ ਪ੍ਰਾਹੁਣਚਾਰੀ ਅਸੀਂ ਉਹਨਾਂ ਨੂੰ ਵਿਖਾ ਰਹੇ ਸੀਗੇ। ਸੋ ਓਵਰਆਲ ਕੁੱਲ ਮਿਲਾ ਕੇ ਬਹੁਤ ਸੋਹਣਾ ਸੈੱਟ 'ਤੇ ਮਾਹੌਲ ਸੀ। ਅਤੇ ਜੇ ਮੈਮ ਦੀ ਗੱਲ ਕਰੋ, ਐਕਟਰ ਬਹੁਤ ਅੱਛੇ ਨੇ ਅਤੇ ਸਾਨੂੰ I think performance ਕਰਦੇ ਹੋਏ ਕੋਈ ਇੱਦਾਂ ਨਹੀਂ ਹੋਇਆ ਕਿ ਅਸੀਂ ਕਿਸੇ ਸੀਨ 'ਤੇ ਫਸੇ ਹੋਈਏ ਜਾਂ ਕੁਛ ਹੋਈਏ। ਅਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਜਿਹੜਾ ਸੁਭਾਅ ਮੈਮ ਦਾ ਹੈਗਾ ਹੀ ਆ।
ਅੱਛਾ, ਇਹ ਫਿਲਮ ਦੀ ਜਿਹੜੀ ਤੁਹਾਡੀ ਟੈਗਲਾਈਨ ਹੈ ਟਰੂ ਲਵ ਨੈਵਰ ਡਾਈਜ਼, ਇਹਦੇ ਨਾਲ ਕਿਤੇ ਨਾ ਕਿਤੇ ਰਿਲੇਟ ਕੀਤਾ ਸੀ ਕਦੇ?
True love never dies, I think ਸਾਰਿਆਂ ਨੇ ਹੀ ਕਦੇ ਨਾ ਕਦੇ ਕੀਤਾ ਹੀ ਹੈ ਐਕਸਪੀਰੀਅੰਸ ਇਸ ਚੀਜ਼ ਨੂੰ। ਅਤੇ ਇਹ I think ਇਹ ਚੱਲਦਾ ਰਹਿੰਦਾ। ਤੁਸੀਂ ਦੇਖੋ, ਜੇ ਕੁਛ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਹਰ ਬੰਦੇ ਦਾ ਜਿਹੜਾ ਪਹਿਲਾ ਪਿਆਰ ਹੁੰਦਾ, ਉਹਨੂੰ ਕਦੇ ਨਹੀਂ ਭੁੱਲਦਾ। So in a way that true love never dies for you. ਹੋ ਸਕਦਾ ਤੁਸੀਂ ਲਾਈਫ 'ਚ ਇਕੱਠੇ ਨਾ ਰਹੋ, ਹੋ ਸਕਦਾ ਕੁਛ ਸਿਚੁਏਸ਼ਨਸ ਇੱਦਾਂ ਦੀਆਂ ਹੋ ਜਾਣ, ਬਟ I think ਕਿਤੇ ਨਾ ਕਿਤੇ ਹਰ ਬੰਦੇ ਨੂੰ ਉਹ ਚੀਜ਼ ਉਹਨਾਂ ਦੀ ਹਰ ਕਿਸੇ ਦੀ ਲਾਈਫ ਵਿੱਚ ਉਹ ਇੱਕ ਜ਼ਰੂਰ ਇੱਕ ਇਹੋ ਜਿਹਾ ਪਿਆਰ ਹੈ ਜਿਹੜਾ ਕਦੇ ਮਰਦਾ ਨਹੀਂ। ਅਤੇ ਜੇ ਉਸ ਤੋਂ ਇਲਾਵਾ ਕੁਛ ਇੱਦਾਂ ਮੈਂ ਕਹਾਂ ਕਿ ਕੋਈ Laila Majnoo, ਮਿਰਜ਼ਾ ਸਾਹਿਬਾ ਵਰਗਾ ਕੁਛ ਟਰੈਜਿਕ ਨਹੀਂ ਹੋਇਆ ਮੇਰੇ ਨਾਲ ਥੈਂਕਫੁਲੀ, ਅਤੇ ਬਸ ਇੰਨਾ ਕੁ ਐਕਸਪੀਰੀਅੰਸ ਕੀਤਾ, ਜ਼ਿਆਦਾ ਨਹੀਂ।
ਇਸ਼ਕ, ਮੁਹੱਬਤ ਜਾਂ ਪਿਆਰ ਤਿੰਨ ਕਹਿ ਦਿੰਦੇ ਆਪਾਂ, ਵਰਡਸ ਕਹਿ ਦਿੰਦੇ ਨੇ। ਜੇ ਮੈਂ ਤੁਹਾਨੂੰ ਇਹਦੇ ਬਾਰੇ ਡੈਫੀਨੇਸ਼ਨ ਪੁੱਛਾਂ ਇਸ ਚੀਜ਼ ਦੀ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸ਼ਕ, ਮੁਹੱਬਤ, ਪਿਆਰ ਇਹ ਚੀਜ਼ ਹੋ ਸਕਦੀ ਹੈ ਮੇਰੇ ਹਿਸਾਬ ਨਾਲ?
ਬਿਲਕੁਲ ਹੋ ਸਕਦੀ, ਤੁਸੀਂ Majnoo ਵੇਖਿਓ।
ਨਹੀਂ, ਤੁਸੀਂ ਇੱਕ ਵਾਰ ਡੈਫੀਨੇਸ਼ਨ ਵੀ ਦਿਓ।
ਤੁਸੀਂ Majnoo ਵੇਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਮਤਲਬ ਸੱਚੀ ਵਿੱਚ ਮਤਲਬ ਪਿਆਰ ਇੱਕ ਮਤਲਬ ਕਿ ਕਿੱਦਾਂ ਮਤਲਬ ਕਿਸੇ ਨੂੰ ਕਿਹਦੇ ਵਾਸਤੇ ਜੀਆ ਜਾ ਸਕਦਾ ਹੈ, ਕਿਸੇ ਵਾਸਤੇ, ਮਤਲਬ ਉਹ ਤੁਹਾਨੂੰ ਪਤਾ ਚੱਲੇਗਾ ਸਾਡੀ ਫਿਲਮ ਵੇਖ ਕੇ।
ਇਹਨਾਂ ਨੇ ਕਿੰਨੇ ਖੂਬਸੂਰਤੀ ਦੇ ਨਾਲ ਦੇਖ ਲਓ ਕਾਊਂਟਰ ਕੀਤਾ ਮੇਰੇ ਸਵਾਲ ਨੂੰ, ਕਹਿੰਦੇ ਅਸੀਂ ਬਣਾਤੀ ਆ, ਡੈਫੀਨੇਸ਼ਨ ਦੇਤੀ ਫਿਲਮ ਦੇ ਵਿੱਚ ਹੀ। ਅੱਛਾ, ਜਿਹੜੇ ਤੁਹਾਡੀ ਡਾਇਰੈਕਸ਼ਨ ਟੀਮ ਸੀ, ਜਿੱਦਾਂ ਦੱਸਿਆ ਇਹਨਾਂ ਨੇ ਬੰਬੇ ਤੋਂ ਸੀਗੇ, ਤੇ ਫਿਰ ਉਹਨਾਂ ਦੇ ਨਾਲ ਮੇਲ ਜੋਲ ਜਦੋਂ ਕਰਦੇ ਹੁੰਦੇ ਸੀ ਜਾਂ ਕਿਸੇ ਨੇ ਕੰਮ ਪੁੱਛਣਾ ਉਹਨਾਂ ਨੂੰ, ਕਿੰਨਾ ਕੁ ਪਿਆਰ ਦੇ ਨਾਲ ਉਹ ਡੀਲ ਤੁਹਾਡੇ ਨਾਲ ਕਰਦੇ ਸੀਗੇ ਤੇ ਉਹਨਾਂ ਨਾਲ ਤੁਸੀਂ ਕਿਵੇਂ ਦਾ ਬਿਹੇਵ ਕਰਦੇ ਹੁੰਦੇ ਸੀਗੇ?
ਨਹੀਂ, ਬਿਲਕੁਲ ਪਿਆਰ ਨਾਲ ਮਤਲਬ ਸਮਝਾ ਦਿੰਦੇ ਸੀ ਕਿ ਡਾਇਰੈਕਟਰ ਸਰ ਜੋ ਲਾਈਨਸ ਆਪਾਂ ਬੋਲੀਆਂ ਨੇ ਇੱਕ ਦੋ ਵਾਰੀ ਉਹਨਾਂ ਨੂੰ ਕਰਕੇ ਦਿਖਾ ਦਈਦਾ ਤੇ ਮੰਨ ਲਓ ਕੁਝ ਕਰੈਕਸ਼ਨ ਹੈ ਤਾਂ ਵਾਪਸ ਕਰ ਲਓ, ਤੇ ਬਸ ਵਧੀਆ ਹੀ ਹੈ ਮਤਲਬ ਸਾਰਾ।
ਅੱਛਾ, Sabby Suri ਜੀ ਤੁਹਾਡਾ Majnoo ਜਿਹੜਾ ਨੇ ਉਹ ਲੈ ਕੇ ਜਾ ਰਹੇ ਨੇ, ਤੁਹਾਨੂੰ ਉਹਦੀ ਫਿਕਰ ਹੋਈ ਪਈ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਸੈਬੀ ਨੂੰ ਮੈਂ ਮਿਸ ਕਰ ਰਹੀ ਹਾਂ। ਆਈ ਵਿਸ਼ ਕਿ ਸੈਬੀ ਵੀ ਆਂਦੀ, ਸਾਨੂੰ ਜੁਆਇਨ ਕਰਦੀ, ਬਟ ਯਾਰ ਸੈਬੀ, ਮੈਨੂੰ ਦੱਸ ਤੂੰ, ਮੈਂ ਯਾਰ ਤੂੰ ਕਿਉਂ ਨਹੀਂ ਆ ਰਹੀ ਹੈ? Majnoo ਮੇਰੇ ਪਿੱਛੇ ਪਿਆ ਹੋਇਆ ਹੈ, ਹੱਦ ਹੋ ਗਈ ਯਾਰ ਹੈ।
ਆਹ ਕੱਟ ਕੇ ਪਹਿਲਾਂ ਇਹ ਕਲਿੱਪ ਲਾਇਆ, ਹੱਦ ਹੋ ਗਈ ਸੈਬੀ ਯਾਰ, ਕਦੋਂ ਆਣਾ ਰਿਲੀਜ਼ ਤੋਂ ਬਾਅਦ?
ਹੋਰ ਕੀ ਸੈਬੀ, ਕੰਮ ਨਾ ਇਹ ਮੇਰੇ ਗਲ ਪਿਆ ਹੋਇਆ ਕਿ ਮੈਂ ਨਹੀਂ ਬੁਲਾ ਰਹੀ, ਮੈਂ ਨਹੀਂ ਬੁਲਾ ਰਹੀ, ਮੈਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਕਮ ਔਨ ਯਾਰ।
ਪਲੀਜ਼ ਸੈਬੀ ਕਮ ਹੈ ਨਾ, ਪਲੀਜ਼ ਪਲੀਜ਼।
ਦੇਖ ਲਓ, ਇਹ ਤਾਂ ਹੁਣ ਮੀਡੀਆ 'ਚ ਮੈਂ ਗੱਲ ਸ਼ੁਰੂ ਕਰਤੀ ਤੇ ਇਹ ਮੈਨੂੰ ਬਹੁਤ ਪਿਆਰ ਕਰਦੇ ਸਾਰੇ, ਤੇ ਮੈਂ ਹੁਣ ਫਿਰ ਵਾਇਰਲ ਕਰਾ ਦੇਣੀ ਹੈ ਚੀਜ਼। ਜਾਂ ਤਾਂ ਤੁਸੀਂ ਆ ਜਾਓ ਜਾਂ ਤੁਸੀਂ ਉਹਨਾਂ ਨੂੰ ਲੈ ਆਓ।
Sabby ma'am, we all miss you, ਛੇਤੀ ਆ ਜਾਓ, ਛੇਤੀ ਦੇਣੀ, ਛੇਤੀ ਦੇਣੀ।
ਓ ਮਾਈ ਗॉड, 10-15 ਕਿਲੋ ਇੰਗਲਿਸ਼ ਇਕੱਠੀ ਬੋਲਤੀ ਮੁੰਡੇ ਨੇ, ਹੁਣ ਤਾਂ ਆ ਜਾ ਯਾਰ।
ਵੈਸੇ ਵੀ ਪੰਜਾਬੀਆਂ ਦੀ ਅੰਗਰੇਜ਼ੀ ਦੇ ਨਾਲ ਬਹੁਤ ਘੱਟ ਬਣਦੀ ਜੇ।
ਹੋਰ ਦੇਖੋ, but on a serious note, ਸਾਡੀ ਜਿਹੜੀ ਤਿੱਕੜੀ ਹੈ ਨਾ ਜੀ, ਉਹ ਥੋੜ੍ਹੀ ਇਨਕੰਪਲੀਟ ਹੈ। ਸੋ ਜੇ ਸੈਬੀ ਆ ਜਾਏ ਛੇਤੀ, ਉਹਨਾਂ ਦਾ ਸ਼ੂਟ ਚੱਲ ਰਿਹਾ ਤਾਂ ਬਹੁਤ ਵਧੀਆ, ਨਹੀਂ ਤਾਂ ਫਿਰ ਅਸੀਂ ਤਾਂ ਸਾਰ ਹੀ ਲਵਾਂਗੇ। ਕਿਉਂ ਜੀ?
ਪੈਣਾ ਐਕਚੁਅਲੀ, ਬਟ ਸੈਬੀ ਤੁਸੀਂ ਆ ਜਾਓ ਤਾਂ ਬਹੁਤ ਵਧੀਆ ਲੱਗੇਗਾ, because triangle love story ਹੈ ਤੇ ਸਾਨੂੰ Majnoo ਵੀ ਇਕੱਲਾ ਇਕੱਲਾ ਹੈ ਤੇ ਮੈਂ ਵੀ ਮਤਲਬ ਮਜ਼ਾ ਨਹੀਂ ਆ ਰਿਹਾ, ਲੜਨ ਲੜਨ ਦਾ ਜੀ ਕਰ ਰਿਹਾ ਕਿ ਬਈ ਥੋੜ੍ਹਾ ਜਿਹਾ ਕਰੀਏ। ਸੋ ਪਲੀਜ਼ ਕਮ ਹੈ ਨਾ, ਜਦੋਂ ਵੀ ਸ਼ੂਟ ਤੋਂ ਫ੍ਰੀ ਹੋ ਜਾਓ ਤਾਂ।
ਅੱਛਾ, ਇੰਗਲਿਸ਼ ਦੀ ਗੱਲ ਜਿੱਦਾਂ ਕੀਤੀ, ਇਹ ਬੰਬੇ ਤੋਂ ਸੀਗੇ ਬੰਦੇ ਸਾਰੇ, हिंदी में भी पंजाबियों का हाथ इतना अच्छा होता नहीं है, मुंह में रह जाती है।
ਹਿੰਦੀ ਫਸ ਜਾਤੀ ਹੈ ਕਭੀ ਕਭੀ, ਰਹਿ ਜਾਤੀ ਹੈ ਕਭੀ ਕਭੀ ਰਹਿ ਜਾਤੀ।
तो उनके साथ जब आप ਡੀਲ ਕਰ ਰਹੇ ਥੇ, ਉਹ ਹਿੰਦੀ ਦੇ ਵਿੱਚ ਹੋ ਗਿਆ ਮੈਂ, ਜਦੋਂ ਉਹਨਾਂ ਦੇ ਨਾਲ ਡੀਲ ਕਰਨ ਦੇ ਜੇ ਤੇ ਅੰਗਰੇਜ਼ੀ ਹਿੰਦੀ ਕੀ ਯੂਜ਼ ਕਰਦੇ ਹੁੰਦੇ ਸੀ ਲੈਂਗੁਏਜ?
ਇੱਦਾਂ ਹੀ ਹੁੰਦਾ। ਆਹੀ ਜਿਵੇਂ ਤੁਸੀਂ ਗੱਲ ਕੀਤੀ ਨਾ, ਬਸ ਇੱਦਾਂ ਹੀ ਕਈ ਵਾਰ ਰਹਿ ਜਾਂਦੀ ਵਿੱਚ ਵਿੱਚ। ਜਿਵੇਂ ਹੁਣ ਅਨਿਲ ਭਾਜੀ ਬੈਠੇ ਹੈ, ਇਹ ਬਹੁਤ ਕੋਸ਼ਿਸ਼ ਕਰਦੇ ਪੰਜਾਬੀ ਬੋਲਣ ਦੀ, ਪਰ ਬੜੀ ਕਿਊਟ ਜਿਹੀ ਲੱਗਦੀ ਇਹਨਾਂ ਦੇ, ਹੈ ਨਾ, ਕਰ ਦੇਂਗੇ ਭਾਜੀ, ਕਰ ਦੇਂਗੇ ਭਾਜੀ, ਇੱਦਾਂ ਕਰ ਦਿੰਦੇ ਆ। ਅਤੇ ਇੱਦਾਂ ਹੀ ਜੋ ਸਾਡੇ ਵੀ ਕਈ ਵਾਰ ਫਲੋ ਫਲੋ 'ਚ ਪੰਜਾਬੀ ਕਰਦੇ ਕਰਦੇ, ਡਾਇਰੈਕਟਰ ਸਾਹਿਬ ਇਹ ਕੈਸੇ ਕਰਨਾ ਹੈ, ਉਹ ਆ ਜਾਂਦੀ ਹੈ। ਪਰ ਮੈਂ ਦੇਖੋ ਇਹ ਭਾਸ਼ਾ ਹੀ ਨੇ, ਸਾਡੀ ਆਪਣੀ ਭਾਸ਼ਾ ਹੈ, ਹਿੰਦੀ ਆਪਣੀ ਭਾਸ਼ਾ, ਉਹ ਵੀ ਸਾਡੀ ਭਾਸ਼ਾ ਹੈ, ਅਤੇ ਇੱਕ ਪਿਆਰ ਹੀ ਹੈ, ਮਤਲਬ ਗੱਲ ਸਮਝਾਉਣੀ ਹੁੰਦੀ ਸਮਝਾ ਦਈਦੀ ਅਸੀਂ, ਉਹ ਸਾਨੂੰ ਸਮਝਾ ਜਾਂਦੇ ਸੀ, ਅਸੀਂ ਉਹਨਾਂ ਨੂੰ ਸਮਝਾ ਜਾਂਦੇ ਸੀ।
ਮੈਂ ਕਿਤੇ ਇੰਟਰਵਿਊ ਕਰ ਰਿਹਾ ਸੀ, ਉੱਥੇ ਮੈਂ ਕਿਸੇ ਨੂੰ ਕਿਹਾ, ਮੈਂ ਕਿਹਾ ਇੱਧਰ ਆ ਜਾ ਤੂੰ, ਉਹ ਕਹਿੰਦਾ ਰੁਕੋ ਭਾਜੀ ਮੈਂ ਉਧਰ ਸੇ ਟਾਪ ਕਰ ਆਤਾ ਹੂੰ।
ਨਹੀਂ, ਉਹ ਭੋਟੂ ਸ਼ਾਹ ਜੀ ਦਾ ਉਹ ਨਹੀਂ ਸੀਗਾ ਕਿ ये जो तुमने टोआ पाटा है इसके ऊपर से ना लागा जाता है ना टापा जाता है, ये कभी कभी ऐसे हो जाता है।
ਲਾਗਾ ਜਾਤਾ ਹੈ ਨਾ ਟਾਪਾ ਜਾਤਾ। ਨਹੀਂ, ਇਹਨਾਂ ਦੇ ਨਾਲ ਤਾਂ ਨਹੀਂ ਹੁੰਦਾ, ਇਹ ਤੇ ਬੰਬੇ ਰਹਿ ਕੇ ਆਏ ਹੋਏ ਨੇ, ਇਹਨਾਂ ਦੀ ਹਿੰਦੀ ਸੁਣਦੇ ਹਾਂ ਆਪਾਂ।
ਨਹੀਂ, ਮੈਂ ਪ੍ਰੋਪਰ ਪੰਜਾਬੀ ਬੋਲਦੀ ਹਾਂ, ਬਿਲਕੁਲ ਪ੍ਰੋਪਰ ਪੰਜਾਬੀ ਬੋਲਦੀ। ਫਿਲਮ 'ਚ ਵੀ ਦੇਖੋ ਪ੍ਰੋਪਰ ਪੰਜਾਬੀ ਬੋਲੀ ਹੈ।
ਨਹੀਂ, ਉਹ ਕਹਿ ਰਹੇ ਤੁਹਾਡੀ ਹਿੰਦੀ ਕਿੱਦਾਂ ਹੈ,
ਹਿੰਦੀ ਕਿੱਦਾਂ ਦੀ ਹੈ ਆਪਕੀ?
ਤੁਸੀਂ ਗੱਲ ਕਰ ਲਓ ਹਿੰਦੀ 'ਚ ਮੈਂ
ਹਿੰਦੀ ਟੈਸਟ ਲੈ ਰਹੇ। ਬੋਲੀ ਆਪ ਕਰੋ 10-15 15 ਮਿੰਟ।
आप भी मेरे से पूछो, मैं आपको हिंदी में जवाब दूंगा।
मैं क्या पूछूं बताओ आपको, मतलब हमारा ट्रेलर कैसा लगा हमारी फिल्म का?
ਦੇਖੋ ਮੇਰੀ ਗੱਲ ਸੁਣੋ, ਬੰਦਾ ਹਿੰਦੀ ਤੋਂ ਇੰਨਾ ਕੌਨਸ਼ੀਅਸ ਹੋ ਗਿਆ, ਅਗਲੇ ਨੂੰ ਹੀ ਕਹਿੰਦਾ ਆਪ ਮੇਰੇ ਸੇ ਪੁੱਛੋ, ਭੁੱਲ ਹੀ ਗਿਆ ਕਿ ਇੰਟਰਵਿਊਅਰ ਤੈਂ ਆ ਮੇਰੇ ਸੱਜਣਾ, ਆਪ ਉਨਸੇ ਹਿੰਦੀ ਮੇਂ,
हिंदी ਦੇ ਵਿੱਚ बात तो ये करनी है ना, इन्होंने करनी है ना मुझसे।
ਆਪ ਉਨਸੇ ਕੋਈ ਸਵਾਲ ਕਰੋ ਹਿੰਦੀ ਮੇਂ ਕਰੋ।
ओके चलो मैं बात पूछता हूँ। अच्छा, जब आप ट्रेलर आपने पहली बार देखा तो आपको क्या फील हुआ भी ट्रेलर बड़ा अच्छा बना रखा है यार ये तो?
हाँ बिल्कुल।
बना रखा है यार ये तो, मतलब क्या बात है,
हाँ हाँ, सच में मुझे सच में अच्छा लगा, एकदम एक अलग सा फील था और एक मतलब जर्नी ऐसी थी ट्रेलर की कि उसमें सब चीज़ें हैं और ऑडियंस को ये मतलब समझ आ रही है, <laughs> मतलब सोचने में मजबूर कर रहा है हमारी फिल्म का ट्रेलर कि मतलब क्या होने वाला है।
हाँ हाँ हाँ, समझ तो लेते हैं।
सो उसमें एक क्यूरियोसिटी है कि लाइक क्या होने वाला है,
क्यूरियोसिटी।
क्यूरियोसिटी को हिंदी में बताएं।
किस दा होएगा Majnoo. ओह my God, <laughs> Hindi में <laughs> मतलब ਇੱਕ ਵਰਡ।
ਹੁਣ ਫਸ ਗਏ। ਹਾਂ, ਕਿਉਰਿਓਸਿਟੀ।
ਅੱਛਾ, ਇੱਕ ਵਾਰੀ ਇਹ ਕੋਈ ਆਪਾਂ ਉਹ ਖੇਡ ਰਹੇ ਹਾਂ,
ਵਾਹ ਵਾਹ, ਮੇਰੇ ਰਾਈਟਰ ਨੇ ਦੱਸਤਾ ਰੋਮਾਂਚਕ।
ਅੱਛਾ, ਪਿੱਛੇ ਆਵਾਜ਼ ਆਈ ਐਂ ਤੇ I can understand very well ਅੰਗਰੇਜ਼ੀ, ਹਿੰਦੀ,
ਹਾਂ
ਨਹੀਂ ਤੂੰ ਰਹਿਣ ਦੇ ਹਿੰਦੀ, ਆਪਾਂ ਸਾਰਾ ਇੰਟਰਵਿਊਜ਼ ਪੰਜਾਬੀ 'ਚ ਕਰਨੇ ਨੇ ਬਈ।
ਪੰਜਾਬੀ ਤੇ ਆਪਾਂ ਕਰ ਹੀ ਲੈਂਦੇ ਹਾਂ। ਅੱਛਾ, ਆਉਣ ਵਾਲੇ ਜਿਹੜੇ ਵੀ ਇੰਟਰਵਿਊ ਵਾਲੇ ਆਉਣਗੇ, ਮੇਰੇ ਭਰਾ ਹੋਰੀ ਜਾਂ ਮੇਰੀ ਭੈਣ ਜੋ ਵੀ ਆਏਗੀ, ਇਹਨਾਂ ਦੇ ਨਾਲ ਹਿੰਦੀ ਦੇ ਵਿੱਚ ਵਾਰਤਾਲਾਪ ਤੁਸੀਂ ਜ਼ਰੂਰ ਕਰਨੀ ਹੈ ਸਾਰਿਆਂ ਨੇ।
ਨਹੀਂ, ਮੈਂ ਪੰਜਾਬੀ 'ਚ ਕਰਨੀ ਆ, ਮੈਨੂੰ ਫਿਰ ਕਿਉਰਿਓਸਿਟੀ ਦੀ ਪੰਜਾਬੀ ਦੀ ਹਿੰਦੀ ਦੱਸਣੀ ਪੈਣੀ ਹੈ।
ਰੋਮਾਂਚਕ ਫਿਲਮ ਬਣਾਈ ਹੈ ਆਪਨੇ।
ਹਾਂ ਬਿਲਕੁਲ ਬਿਲਕੁਲ, ਰੋਮਾਂਚਕ ਫਿਲਮ ਬਣਾਈ।
ਫਿਲਮ Majnoo 22 ਤਰੀਕ, 22 ਮਾਰਚ ਨੂੰ ਆ ਰਹੀ ਹੈ, ਤੇ ਇਸ ਦੇ ਰਿਲੇਟਡ ਤੁਸੀਂ ਇਹ ਦਰਸ਼ਕਾਂ ਤੋਂ ਕੀ ਕਹਿਣਾ ਚਾਹੋਗੇ?
ਰੋਮਾਂਟਿਕ। ਦਰਸ਼ਕਾਂ ਨੂੰ ਬੇਨਤੀ ਕਰ ਸਕਦੇ ਜੀ, ਅਸੀਂ ਤਾਂ ਹੁਣ ਕਹਿਣਾ ਕੀ ਹੈ, ਬੜੀ ਮਿਹਨਤ ਲੱਗੀ ਹੈ, ਤੁਸੀਂ ਸਾਰੇ ਹਰ ਵਾਰ, ਸਪੈਸ਼ਲੀ ਮੀਡੀਆ ਸਾਡਾ ਪੰਜਾਬ ਦਾ ਤਾਂ ਮੇਰੀ ਬਹੁਤ ਸਪੋਰਟ ਕਰਦਾ ਅਤੇ ਤੁਸੀਂ ਵੀ ਮੇਰੀ ਫਿਲਮਾਂ 'ਚੋਂ ਠੀਕ ਠਾਕ ਅਪਰੀਸ਼ੀਏਟ ਕਰਦੇ ਹੋ। ਅਤੇ ਕੁਛ ਥੋੜ੍ਹਾ ਅਲੱਗ ਕੀਤਾ, ਥੋੜ੍ਹੀ ਇੱਕ ਰੋਮਾਂਟਿਕ ਜਰਨੀ ਹੈ, ਮਿਊਜ਼ੀਕਲ ਸਾਗਾ ਹੈ ਅਤੇ 22 ਮਾਰਚ ਨੂੰ ਰਿਲੀਜ਼ ਹੋ ਜਾਣੀ ਹੈ। ਅਤੇ ਜੇ ਤੁਸੀਂ ਵਧੀਆ ਜਿਹੀ ਓਪਨਿੰਗ ਲਾ ਦੋਗੇ ਤਾਂ ਫਿਰ ਸਾਡੀ ਬੱਲੇ ਬੱਲੇ ਹੋ ਜਾਊਗੀ। ਬਸ ਇੰਨੀ ਕੁ ਬੇਨਤੀ ਹੈ, ਫਿਲਮ ਜ਼ਰੂਰ ਵੇਖਿਓ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ ਤੁਹਾਨੂੰ, ਤੁਹਾਡੇ ਫਿਲਮ ਦਾ ਮਿਊਜ਼ਿਕ ਮੈਨੂੰ ਬਹੁਤ ਵਧੀਆ ਲੱਗਿਆ। ਜਿਹੜੇ ਗਾਣੇ ਨੇ ਤੁਹਾਡੇ ਬਾਹਲੇ ਘੈਂਟ ਲੱਗੇ ਮੈਨੂੰ। ਮੈਂ ਜਿੰਨੇ ਕੁ ਸੁਣੇ, ਦੋ ਤਿੰਨ ਗਾਣੇ ਸੁਣੇ ਸੀਗੇ। ਨਹੀਂ, ਮੇਰੀ ਆਵਾਜ਼ ਤੇ ਬਾਹਲੀ ਬੇਕਾਰ ਆ, ਤੁਹਾਡੇ ਤੋਂ ਸੁਣਨਾ, ਮੈਂ ਕਿਹਾ ਹੀ ਤਾਂ ਹੀ ਸੀਗਾ ਇਹ।
ਨਾ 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 ਨਾ, ਅਸੀਂ ਦੇਖੋ, ਅਸੀਂ ਵੀ ਸਿੰਗਰ ਬਣਨਾ ਹੀ ਨਹੀਂ।
ਲੈ ਦੇਖੋ, Laila ਵੱਲੋਂ ਆਈ ਆ ਇਹ ਰਿਕੁਐਸਟ।
ਨਾ ਨਾ ਨਾ। Laila ਤਾਂ ਮੈਂ ਕਹਿੰਦਾ ਚਾਹੇ ਮੋਦੀ ਸਾਹਿਬ ਕਹਿ ਦੇਣ ਗਾਣਾ ਗਾ, ਮੈਂ ਤਾਂ ਨਹੀਂ ਗਾਉਂਦਾ। ਸੌਰੀ, ਜਿਹੜਾ ਕੰਮ ਨਹੀਂ ਆਉਂਦਾ ਉਹ ਨਹੀਂ ਕਰਨਾ ਚਾਹੀਦਾ।
ਵਾਧੂ ਸਿੰਗਰ ਨੂੰ ਪਤਾ ਹੈ ਝੰਡੇ ਝੂਲ ਜਾਣੇ ਹੈਗੇ, ਪ੍ਰੋਪਰ ਝੰਡੇ ਝੂਲ ਜਾਣੇ, ਇਸ ਲਈ ਨਾ ਹੀ ਗਾਓ।
ਦੇਖੋ, ਬੰਦੇ ਕੋ ਆਪਣੀ ਔਕਾਤ ਕਾ ਪਤਾ ਹੋਤਾ ਹੈ। ਅਸੀਂ ਸਿੰਗਰ ਨਹੀਂ ਹੈ
ਨਹੀਂ, ਹੁਣ ਦੇਖ ਲਓ, ਉਹਨਾਂ ਨੇ ਚੈਲੰਜ ਕਰਤਾ।
ਬਾਬੇ, ਉਹ ਅਸੀਂ ਚੈਲੰਜ ਲਿਆ ਹੀ ਨਹੀਂ, ਕਰੀ ਜਾਣ ਉਹ ਤਾਂ।
ਨਹੀਂ ਕਰਤਾ, ਉਹਨਾਂ ਨੇ ਕਰਤਾ। ਦੇਖੋ, ਕਰਤਾ, ਤੁਸੀਂ ਕਰਤਾ ਨਾ ਚੈਲੰਜ।
ਨਹੀਂ ਨਹੀਂ, ਦੇਖਿਆ, ਉਹ ਸਮਝਦਾਰ ਹੈ।
ਮੈਂ ਤੇ ਆਪਾਂ ਗਾਣਾ ਗਵਾ ਕੇ ਦੇਖ
ਅਸਲ 'ਚ ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਗਾਣਿਆਂ ਦੀ, ਮੈਂ ਤੁਹਾਨੂੰ ਇੱਕ ਬੜੀ ਵਧੀਆ ਚੀਜ਼ ਦੱਸਦਾ ਤੇ ਸ਼ਾਇਦ ਥੋੜ੍ਹੀ ਬਹੁਤ ਦੋ ਲਾਈਨਾਂ ਗਾ ਵੀ ਲਊਂਗਾ। ਇਹ ਸਾਡੀ ਫਿਲਮ ਦੇ ਜਿਹੜੇ ਤਿੰਨ ਗਾਣੇ ਰਿਲੀਜ਼ ਹੋਏ ਆ, ਜਦੋਂ ਮੁੰਡਾ ਕੁੜੀ ਤਾਜ਼ਾ ਤਾਜ਼ਾ ਇੱਕ ਦੂਜੇ ਨੂੰ ਮਿਲਦੇ ਨਾ, ਉਦੋਂ ਮੁੰਡਾ ਇਹੋ ਜਿਹੇ ਗਾਣਾ ਗਾਉਂਦਾ ਕਿਤੇ ਕਿ ਤੇਰਾ ਅਰਬ 'ਚ ਜਾਣਾ ਬੈਨ, ਤੇਲ ਦੇ ਖੂਹਾਂ ਨੂੰ ਅੱਗ ਲੱਗ ਜੂ, ਤੇਰੇ ਉੱਤੇ ਕਬਜ਼ਾ ਜੱਟ ਦਾ। ਫਿਰ ਥੋੜ੍ਹੀ ਦੇਰ ਬਾਅਦ ਜਦੋਂ ਉਹਨਾਂ ਦਾ ਹੋਰ ਪਿਆਰ ਜਿਹਾ ਵੱਧ ਜਾਂਦਾ, ਫਿਰ ਉਹ ਮੁੰਡਾ ਇਹੋ ਜਿਹੇ ਗਾਣੇ ਗਾਉਂਦਾ, ਤੇਰੇ ਲਈ ਮੈਂ ਕਮਲਾ ਹੋਈ ਜਾਵਾਂ ਸੋਹਣੀਏ। ਇਹ ਸਾਡਾ ਦੂਜਾ ਗਾਣਾ।
ਦੂਜਾ ਗਾਣਾ
ਫਿਰ ਜਦ ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਨੂੰ ਸਮਝ ਆਉਂਦੀ ਨਾ ਕਿ ਮਤਲਬ ਇਹ ਕੰਮ ਥੋੜ੍ਹਾ ਖਰਾਬ ਹੈ, ਫਿਰ ਉਹ ਆ ਜਾਂਦਾ, ਤੂੰ ਕੀ ਜਾਣਿਆ ਅਸੀਂ ਕੀ ਹਾਰਿਆ। ਫਿਰ ਉਹ ਸਿੱਧਾ ਉਹਨੂੰ ਗੱਲ ਮੁਕਾ ਦਿੰਦਾ ਕਿ ਬੇਦਰਦੀਆ ਬੇਦਰਦੀਆ। ਦੇਖਿਆ Majnoo, ਤਿੰਨੋਂ ਗਾਣਿਆਂ ਦੀ ਸਾਡੀ ਸਟੋਰੀ ਬਣਦੀ ਹੈ।
ਤੁਹਾਡੀ ਗੱਲ ਦਾ ਬਦਲਾ ਲੈ ਗਏ, ਉਹ ਬਦਲਾ ਲੈ ਗਏ, ਸਮਝੇ ਨਹੀਂ ਹੈਗੇ ਤੁਹਾਡੀ ਗੱਲ ਦਾ ਬਦਲਾ।
ਵਧੀਆ ਵਧੀਆ, ਸਿੰਗਰ ਵਧੀਆ ਹੋ ਤੁਸੀਂ। ਚਲੋ, Majnoo ਸਾਡਾ ਸਿੰਗਰ ਵਧੀਆ।
ਪੰਜਾਬ ਹੈ, ਪੰਜਾਬੀ ਤਾਂ ਫਿਰ ਤੁਹਾਨੂੰ ਪਤਾ ਹੈ ਵਾਰੀ ਨਹੀਂ ਆਉਣ ਦਿੰਦੇ ਸੌਖੀ।
Majnoo 22 ਮਾਰਚ, ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ, ਆਪਾਂ ਮਤਲਬ ਆਹੀ ਕਹਿਣਾ ਚਾਹਾਂਗੇ, ਬੇਨਤੀ ਕਰ ਸਕਦੇ ਹਾਂ ਐਸ Majnoo ਜਿੱਦਾਂ ਕਿਹਾ ਕਿ ਤੁਸੀਂ ਆਇਓ ਜ਼ਰੂਰ, ਦੇਖਿਓ ਤੇ ਮਤਲਬ ਤੁਹਾਨੂੰ ਬਹੁਤ ਵਧੀਆ ਲੱਗੇਗਾ ਸਾਡਾ ਪ੍ਰੋਜੈਕਟ, ਫਿਲਮ ਅੱਛੀ ਲੱਗੇਗੀ। ਆਈ ਵਿਸ਼।
ਰਿਲੀਜ਼ਿੰਗ ਡੇਟ ਵੀ ਦੱਸ ਦਿਓ।
22nd of March, ਉਹ ਤਾਂ ਤੂੰ ਹੀ ਕਿਹਾ ਸੀ ਹੁਣੇ ਪਹਿਲਾਂ।
ਹਾਂਜੀ, ਮੈਂ ਵੀ ਇੱਕ ਵਾਰ ਦੱਸ ਦਿੰਦਾ। ਅੱਛਾ, 22 ਮਾਰਚ Majnoo ਫਿਲਮ ਆ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ। ਨੇੜਲੇ ਸਿਨੇਮਾ ਘਰਾਂ ਦੇ ਵਿੱਚ ਜਾਓ ਤੇ ਰੌਣਕਾਂ ਲਾ ਦਿਓ। ਆਪਦੀਆਂ ਆਪਦੀਆਂ ਸਹੇਲੀਆਂ ਦੇ ਨਾਲ ਜਾਓ, ਆਪਦੀ ਵਾਈਫਸ ਦੇ ਨਾਲ ਜਾਓ, ਫੈਮਿਲੀ ਨਾਲ ਵੀ ਜਾਓ।
ਨਹੀਂ, ਆਪਣੀ ਫੈਮਿਲੀ ਨਾਲ ਵੀ ਜਾਓ ਪਲੀਜ਼। ਹਾਂ, ਸਾਡੀ ਫਿਲਮ ਬਿਲਕੁਲ ਫੈਮਿਲੀ ਨਾਲ ਦੇਖ ਸਕਦੇ ਹੋ ਤੁਸੀਂ, ਐਦਾਂ ਦੀ ਕੋਈ ਗੱਲ ਨਹੀਂ ਹੈ ਕਿ ਸਹੇਲੀਆਂ ਨਾਲ ਜਾਣਾ, ਸਮਥਿੰਗ ਲਾਈਕ that. Family ਨਾਲ ਜਾਓ ਤੁਸੀਂ, ਫਿਲਮ ਦੇਖੋ।
ਲਵ ਸਟੋਰੀ ਹੈ ਜੀ ਅਤੇ ਸਾਰਿਆਂ ਦੀ ਕਿਤੇ ਨਾ ਕਿਤੇ ਕੋਈ Majnoo ਵਾਲੀ ਕਹਾਣੀ ਹੁੰਦੀ ਹੈ। ਸਿਨੇਮਾ 'ਤੇ ਜਾ ਕੇ ਜ਼ਰੂਰ ਜੀਓ। ਮੈਂ ਇੱਕ ਛੋਟਾ ਜਿਹਾ ਡਾਇਲੋਗ ਇਹਨੂੰ ਦਊਂਗਾ, ਹੁਣੇ ਬੋਲੂਗਾ। ਨਹੀਂ,
ਬੋਲਾਂਗੇ, ਦੱਸੋ ਕੀ ਹੈ।
ਚਲੋ ਚੱਲ ਮੈਂ ਬੋਲੀ ਜਾਊਂਗਾ, ਮਗਰ ਮਗਰ ਬੋਲੀ, ਹੈ ਨਾ, ਉੱਧਰ ਦੇਖ ਕੇ।
ਵੈਸੇ ਤੇ ਬਾਹਲਾ ਮਾੜਾ ਐਕਟਰ ਆ ਮੈਂ। ਚਲੋ ਚਲੋ, ਆਹ ਵਿਚਕਾਰ ਜੀ।
Majnoo ਕਹਿੰਦਾ ਬੜਾ ਸੀਰੀਅਸ ਜਿਹਾ ਹੋ ਕੇ ਨਾ ਇੱਕ ਟਾਈਮ ਤੇ ਆ ਕੇ ਕਹਿੰਦਾ, ਹਾਂ ਉਹ ਤੇਰੀ ਮਰਜ਼ੀ ਹੈ, ਵਾਲ ਵੀ ਤਿੱਖੇ, ਅੱਖਾਂ ਵੀ ਤਿੱਖੀਆਂ, ਠੀਕ ਹੈ।
ਅੱਛਾ, ਸੀਰੀਅਸ ਹੋਵਾਂ, ਅੱਖਾਂ ਤਿੱਖੀਆਂ ਜੀ, ਫਿਰ ਸੀਰੀਅਸ ਹੋਣਾ ਪੈਣਾ ਨਾ ਮੈਨੂੰ। ਹਾਂ, ਚਲੋ।
ਉਹ ਕਹਿੰਦਾ ਮੈਂ ਸੁਣਿਆ ਕਿ ਰੱਬ ਦਿਲ ਤੋੜਨ ਵਾਲਿਆਂ ਨੂੰ ਮਾਫ ਨਹੀਂ ਕਰਦਾ,
ਮੈਂ ਸੁਣਿਆ ਕਿ ਰੱਬ ਦਿਲ ਤੋੜਨ ਵਾਲਿਆਂ ਨੂੰ ਮਾਫ ਨਹੀਂ ਕਰਦਾ,
ਮੇਰਾ ਤਾਂ ਰੱਬ ਵੀ ਤੂੰ ਹੀ ਹੈ,
ਮੇਰਾ ਤੇ ਰੱਬ ਵੀ ਤੂੰ ਹੀ ਹੈ,
ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇ।
ਤੇ ਜੇ ਹੋ ਸਕਿਆ ਤੇ ਮੈਨੂੰ ਮਾਫ ਕਰ ਦੇ।
ਵਾਹ ਕੀ ਹੋ ਗਿਆ,
ਕਾਸਟ ਕਰ ਲਿਓ ਹੁਣ ਮੈਨੂੰ।
ਕਰੋ ਕਰੋ ਸਵਾਲ ਲਾਓ director ਸਾਹਿਬ
Cast cast ma'am cast.
Cast ਕਰਦੇ ਆ। ਡਾਇਰੈਕਟਰ ਸਰ ਕਿੱਥੇ ਗਏ ਸਾਡੇ?
ਵਾਹ, ਮਜਨੂੰ ਤਿਆਰ ਹੈ।
ਅੱਛਾ, ਰਾਈਟਰ ਜੀ, ਇਹ ਲਿਖਿਓ ਜਰਾ ਇਹਨਾਂ ਵਾਸਤੇ ਅਗਲਾ Majnoo.
ਅੱਖਾਂ ਵੀ ਬੜੀਆਂ ਸੋਹਣੀਆਂ ਨੇ ਮੇਰੀਆਂ।
ਨਹੀਂ ਵਾਕਈ।
ਅੱਛਾ ਜੀ, ਰੂਹ ਦੀ ਖੁਰਾਕ ਹੁੰਦੀ ਹੈ ਤੁਹਾਡੇ ਜਿਹੜੇ ਕਮੈਂਟਸ ਹੁੰਦੇ ਨੇ ਇੱਕ ਅਦਾਕਾਰ ਦੇ ਵਾਸਤੇ। ਜ਼ਰੂਰ ਤੁਸੀਂ ਆਪਣੀ ਜਿਹੜੇ ਫੀਡਬੈਕ ਆ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੋਂ ਜ਼ਰੂਰ ਦੱਸਿਓ, ਮੈਨੂੰ ਨਹੀਂ ਆਰਟਿਸਟ ਤੱਕ ਵੀ ਜ਼ਰੂਰ ਪਹੁੰਚਾਇਓ। ਤੇ ਕਿਵੇਂ ਦੀ ਲੱਗੀ ਤੁਹਾਨੂੰ ਫਿਲਮ Majnoo, ਜ਼ਰੂਰ ਸਾਨੂੰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।